ਗੁਰ ਸ਼ਬਦ ਸਮਚਾਰਿਓ ਨਾਮ ਟੇਕ ਸੰਗਾਤ ਬੋਹੀ ਆਜੋ ਨਿਯੋ ਭਾਲੇ ਅਮਲ ਸਤਿਗੁਰ ਸਚਰੈ ਸੋ ਸਹਿ ਸਰੋਵਰ ਵਾਸ। ਗੁਰ ਜਿਨ ਕੋ ਹਰ ਹਿਰਦੈ ਨਿਵਾਸੀ ਜਿਨ ਕੋ ਗੁਰ।
ਹਾਏ ਹਾਏ, ਆਹ ਕੀ ਕਰਦਾ ਆ? ਲਓ ਜੀ, ਇਹ ਹੈਗਾ ਸੰਗਰਾਂਦ ਵਾਲਾ ਦਿਨ ਤੇ ਇੱਥੇ ਪਾਠ ਹੁੰਦਾ ਪਿਆ ਸੀਗਾ। ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੋ ਗਏ ਸੀਗੇ ਤੇ ਆਪਾਂ ਕਰਦੇ ਪਏ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ। ਤੁਸੀਂ ਵੀ ਕਰੋ। ਤੇ ਇੱਥੇ ਅਜੂਨੀ ਮੱਥਾ ਟੇਕਦੀ ਪਈ ਸੀ। ਆਪਾਂ ਮੱਥਾ ਟੇਕ ਕੇ ਬੈਠ ਗਏ ਸੀਗੇ ਤੇ ਅਜੂਨੀ ਦੇ ਜਿਹੜੇ ਸ਼ਰਾਰਤਾਂ ਸੀ ਉਹ ਚਾਲੂ ਸੀ। ਫਿਰ ਆਪਾਂ ਮੱਥਾ ਟੇਕ ਕੇ ਪੀਤੀ ਚਾਹ, ਨਾਲ ਖਾਧਾ ਆਪਾਂ ਪ੍ਰਸ਼ਾਦ। ਪ੍ਰਸ਼ਾਦ ਮਿਲਿਆ ਸੀਗਾ ਆਪਾਂ ਨੂੰ ਬਰਫੀ ਦਾ ਤੇ ਅਜੂਨੀ ਨੇ ਵੀ ਚਾਹ ਦਾ ਜਿਹੜਾ ਬਾਟਾ ਸੀਗਾ ਉਹ ਭਰਵਾ ਲਿਆ ਸੀਗਾ। ਤੇ ਜੁੜੇ ਰਹੋ ਤੁਸੀਂ ਆਪਣੀ ਵੀਡੀਓ ਨਾਲ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਤੇ ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ। ਇਹ ਸਿਆਲਾਂ ਵਿੱਚ ਬਹੁਤ ਜ਼ਰੂਰੀ ਵੀਡੀਓ ਜਿਹੜੀ ਹੈਗੀ ਆ ਤੇ ਆਪਾਂ ਅੱਜ ਸੋਚਿਆ ਕਿ ਕਿਉਂ ਨਾ ਆਪਾਂ ਤੁਹਾਡੇ ਤੇ ਜਿਹੜੀ ਛੋਟੀ ਜਿਹੀ ਵੀਡੀਓ ਆ ਤੁਹਾਡੇ ਨਾਲ ਸ਼ੇਅਰ ਕਰੀਏ। ਤੇ ਕਿਉਂਕਿ ਆਪਾਂ ਨੂੰ ਅਕਸਰ ਲਾਈਫ ਦੇ ਵਿੱਚ ਤੇ ਜ਼ਿੰਦਗੀ ਦੇ ਵਿੱਚ ਕਈ ਪ੍ਰੋਬਲਮਸ ਆਉਂਦੀਆਂ ਰਹਿੰਦੀਆਂ ਨੇ ਆਪਣੀ ਬਾਡੀ ਨੂੰ ਲੈ ਕੇ, ਆਪਣੇ ਸਰੀਰ ਨੂੰ ਲੈ ਕੇ ਤੇ ਹੈ ਨਾ। ਤੇ ਕਿਉਂਕਿ ਜਦੋਂ ਬਦਲਦੇ ਮੌਸਮ ਦੇ ਵਿੱਚ ਆਪਾਂ ਨੂੰ ਕਈ ਤਰ੍ਹਾਂ ਦੀਆਂ ਆਪਣੇ ਸਰੀਰ ਨੂੰ ਰੁਕਾਵਟਾਂ ਆਉਂਦੀਆਂ ਹੈਗੀਆਂ ਨੇ, ਤੇ ਇਸ ਲਈ ਆਪਾਂ ਸੋਚਿਆ ਕਿ ਕਿਉਂ ਨਾ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਜਾਵੇ ਤੇ ਤੁਹਾਡੇ ਨਾਲ ਥੋੜ੍ਹੀ ਜਿਹੀ ਵੀਡੀਓ ਜਿਹੜੀ ਹੈਗੀ ਆ ਉਹ ਸ਼ੇਅਰ ਕੀਤੀ ਜਾਵੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੈਂ ਜਿਹੜੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੀ ਹੈਗੀ ਆ, ਬਹੁਤ ਹੀ ਵਧੀਆ ਤੇ ਮੇਰੇ ਲਈ ਤਾਂ ਬਹੁਤ ਵਧੀਆ ਹੈ ਤੇ ਬਹੁਤ ਆਰਾਮਦਾਇਕ ਵੀਡੀਓ ਜਿਹੜੀ ਹੈਗੀ ਆ ਇਹ ਹੈਗੀ ਆ। ਤੇ ਕਿਉਂਕਿ ਮੈਂ ਇਹ ਜਿਹੜੇ ਲਾਈਫ ਹੈਕਸ ਹੁੰਦੇ ਨੇ, ਜੇ ਆਪਾਂ ਆਪਣੀ ਲਾਈਫ ਦੇ ਵਿੱਚ ਆਪਾਂ ਯੂਜ਼ ਕਰਦੇ ਹੈਗੇ ਤਾਂ ਆਪਣੇ ਤੁਹਾਡੇ ਨਾਲ, ਕਿਉਂਕਿ ਤੁਸੀਂ ਮੇਰੇ ਫੈਮਿਲੀ ਹੈ ਤੇ ਮੇਰਾ ਦਿਲ ਕਰਦਾ ਕਿ ਕਿਉਂ ਨਾ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਤੇ ਇਸ ਕਰਕੇ ਮੈਂ ਛੋਟੀ ਜਿਹੀ ਵੀਡੀਓ ਤੁਹਾਡੇ ਲਈ ਲੈ ਕੇ ਆਈ ਹੈਗੀ ਆ। ਠੀਕ ਹੈ ਜੀ, ਇਹ ਮੇਰੀ ਵੀਡੀਓ ਹੈਗੀ ਆ ਜੀ, ਜਿਸ ਤਰ੍ਹਾਂ ਆਪਾਂ ਨੂੰ ਕਿ ਸਰਦੀਆਂ ਦੇ ਵਿੱਚ ਖਾਂਸੀ, ਜ਼ੁਕਾਮ, ਨਜ਼ਲਾ ਜਿਹੜਾ ਹੈਗਾ ਆ ਇਹ ਆਮ ਹੋ ਜਾਂਦਾ ਹੈਗਾ ਆ। ਤੇ ਆਪਾਂ ਨੂੰ ਕਿ ਜਿਸ ਤਰ੍ਹਾਂ ਆਪਣੀ ਸਕਿਨ ਜਿਹੜੀ ਹੈਗੀ ਆ ਉਹ ਵੀ ਫਟਣੀ ਸਟਾਰਟ ਹੋ ਜਾਂਦੀ ਹੈਗੀ ਆ ਤੇ ਆਪਣਾ ਮੀਨ ਕਿ ਰੁੱਖਾਪਣ ਜਿਹਾ ਆਪਣੀ ਬਾਡੀ ਦੇ ਵਿੱਚ ਰਹਿਣਾ ਸਟਾਰਟ ਹੋ ਜਾਂਦਾ ਹੈਗਾ ਆ। ਤੇ ਇਸ ਦੇ ਰਿਲੇਟਡ ਆਪਾਂ ਜਿਹੜੀ ਵੀਡੀਓ ਤੁਹਾਡੇ ਨਾਲ ਲੈ ਕੇ ਆਏ ਹੈਗੇ ਆ। ਤੇ ਜੀ ਲਾ ਲਓ ਹੈ ਨਾ ਕਿ ਮੇਰੇ ਨਾਲ ਕਾਫੀ ਦਿਨ ਹੋ ਗਿਆ ਕਿ ਮੈਂ ਵੀ ਯੂਜ਼ ਕਰਦੀ ਪਈ ਹੈਗੀ ਆ ਤੇ ਮੈਂ ਸੋਚਿਆ ਕਿ ਕਿਉਂ ਨਾ ਤੁਹਾਡੇ ਨਾਲ ਵੀ ਆਪਾਂ ਜਿਹੜੀ ਹੈਗੀ ਵੀਡੀਓ ਇਹ ਸ਼ੇਅਰ ਕਰੀਏ। ਤੇ ਅੱਜ ਜੀ ਮੈਂ ਤੁਹਾਡੇ ਨਾਲ ਲੈ ਕੇ ਆਈ ਹੈਗੀ ਆ ਇਹ ਗੁੜ।
ਗੁੜ ਜੋ ਕਿ ਆਪਣੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਹੈ। ਇਹ ਗੁੜ ਦੇ ਕੀ ਕੀ ਫਾਇਦੇ ਨੇ ਤੇ ਮੈਂ ਸੋਚਿਆ ਕਿ ਕਿਉਂ ਨਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ, ਹੈ ਨਾ। ਇਹ ਗੁੜ ਦੇ ਕੀ ਕੀ ਫਾਇਦੇ ਨੇ? ਦੇਖੋ, ਸਰਦੀਆਂ ਦੇ ਵਿੱਚ ਸੌਂਫ ਵਾਲਾ ਜਿਹੜਾ ਹੁੰਦਾ ਗੁੜ, ਤੇ ਇਹਦੇ 'ਤੇ ਤਿਲ ਵੀ ਲੱਗੇ ਹੋਏ ਸੀਗੇ, ਬਟ ਉਹ ਲੱਥ ਗਏ ਨੇ ਕਿਉਂਕਿ ਜਦੋਂ ਮੈਂ ਤੋੜਦੀ ਪਈ ਸੀ ਤੇ ਲੱਥ ਗਏ ਨੇ ਇਸ ਨੂੰ। ਤੇ ਇਹ ਜਿਹੜਾ ਗੁੜ ਆ ਬਹੁਤ ਹੀ ਜ਼ਿਆਦਾ ਵਧੀਆ ਹੈਗਾ ਆ ਤੇ ਇਹਦੇ ਨਾਲ ਹੈ ਨਾ ਆਪਾਂ ਨੂੰ ਖਾਂਸੀ ਤੋਂ, ਜ਼ੁਕਾਮ ਤੋਂ ਤੇ ਸਰਦੀ ਤੋਂ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈਗਾ ਆ। ਲਾ ਲਓ ਜੇ ਆਪਾਂ ਨੂੰ ਜ਼ੁਕਾਮ ਹੈਗਾ ਆ, ਹੈ ਨਾ, ਤੇ ਆਪਾਂ ਨੂੰ ਜ਼ੁਕਾਮ ਆ, ਬਹੁਤ ਜ਼ਿਆਦਾ ਜ਼ੁਕਾਮ ਆ ਤੇ ਬਹੁਤ ਜ਼ਿਆਦਾ ਖਾਂਸੀ ਆ, ਇਸ ਦੀ ਤੁਸੀਂ ਇੱਕ ਡੇਲੀ ਡਲੀ ਛੋਟੀ ਜਿਹੀ ਲੈਣੀ ਹੈਗੀ ਆ ਤੇ ਤੁਸੀਂ ਨਾਈਟ ਟਾਈਮ ਇਸ ਨੂੰ ਦੁੱਧ ਦੇ ਨਾਲ ਖਾਣਾ ਹੈਗਾ ਆ। ਤੇ ਜੇ ਤੁਹਾਡੇ ਬੱਚਿਆਂ ਨੂੰ ਆ, ਹੈ ਨਾ, ਤੇ ਬੱਚਿਆਂ ਦੇ ਵਿੱਚ ਖੂਨ ਦੀ ਕਮੀ ਆ ਜਾਂ ਜਿਸ ਤਰ੍ਹਾਂ ਆਪਣੇ ਵੱਡਿਆਂ ਦੇ ਵਿੱਚ ਖੂਨ ਦੀ ਕਮੀ ਹੈਗੀ ਆ, ਬਹੁਤ ਜ਼ਿਆਦਾ ਘੱਟ ਰਹਿੰਦਾ ਆਪਣਾ ਖੂਨ, ਹੈ ਨਾ, ਤੇ ਆਪਣਾ ਖੂਨ ਪੂਰਾ ਨਹੀਂ ਹੁੰਦਾ ਹੈਗਾ, ਇਸ ਗੁੜ ਦੇ ਨਾਲ ਤੁਸੀਂ ਇਹ ਗੁੜ ਲੈਣਾ ਹੈਗਾ ਤੇ ਕੱਚੀ ਮੂੰਗਫਲੀ ਜਿਹੜੀ ਆਉਂਦੀ ਹੈਗੀ, ਕੱਚੀ ਮੂੰਗਫਲੀ ਦੇ ਨਾਲ ਤੁਹਾਡਾ ਜਿਹੜਾ ਆ ਖੂਨ ਵਧਣਾ ਉਹ ਸਟਾਰਟ ਹੋ ਜਾਂਦਾ ਹੈਗਾ ਆ। ਤੇ ਇਹਨੂੰ ਡੇਲੀ ਰੂਟੀਨ ਦੇ ਵਿੱਚ, ਕਿਉਂਕਿ ਸਿਆਲਾਂ ਦੇ ਵਿੱਚ ਇਹ ਗਰਮ ਨਹੀਂ ਹੁੰਦਾ ਹੈਗਾ, ਕਿਉਂਕਿ ਗਰਮੀਆਂ ਦੇ ਵਿੱਚ ਆਪਾਂ ਮੰਨ ਲੈਂਦੇ ਹਾਂ ਕਿ ਇਹਦੀ ਤਾਸੀਰ ਜਿਹੜੀ ਹੁੰਦੀ ਆ ਉਹ ਗਰਮ ਹੁੰਦੀ ਹੈ, ਬਟ ਸਰਦੀਆਂ ਵਿੱਚ ਤਾਂ ਕਿਉਂਕਿ ਠੰਡ ਹੁੰਦੀ ਆ, ਹੈ ਨਾ, ਤੇ ਆਲਰੇਡੀ ਆਪਾਂ ਨੂੰ ਇਹਨਾਂ ਚੀਜ਼ਾਂ ਦੀ ਜ਼ਿਆਦਾ ਜ਼ਰੂਰਤ ਪੈਂਦੀ ਆ। ਤੇ ਇਸ ਕਰਕੇ ਤੁਸੀਂ ਸਾਰੇ ਜਾਣੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਯੂਜ਼ ਕਰਨੀਆਂ, ਆਪਣੇ ਬੱਚਿਆਂ ਨੂੰ ਯੂਜ਼ ਕਰਨੀਆਂ ਦਿਓ। ਰੋਟੀ ਤੋਂ ਬਾਅਦ ਵਿੱਚ ਜੇ ਤੁਸੀਂ ਵੈਸੇ ਦੁੱਧ ਨਾਲ ਨਹੀਂ ਖਾ ਸਕਦੇ ਹੈਗੇ, ਰੋਟੀ ਦੇ ਨਾਲ, ਹੈ ਨਾ, ਰੋਟੀ ਜਦੋਂ ਆਪਾਂ ਖਾ ਲੈਂਦੇ ਹਾਂ, ਖਾਣਾ ਖਾ ਲੈਂਦੇ ਹਾਂ ਰਾਤ ਦਾ, ਹੈ ਨਾ, ਜਾਂ ਡੇ ਦਾ ਖਾਣਾ ਆਪਾਂ ਜਦੋਂ ਵੀ ਖਾ ਲੈਂਦੇ ਹਾਂ, ਬੱਚਿਆਂ ਨੂੰ ਛੋਟੀ ਜਿਹੀ ਡਲੀ ਦੁੱਧ ਦੇ ਮੀਨ ਕਿ ਰੋਟੀ ਦੇ ਪਿੱਛੋਂ ਜ਼ਰੂਰ ਦਿਓ। ਇਸ ਦੇ ਨਾਲ ਆਪਣੀ ਖੂਨ ਦੀ ਜਿਹੜੀ ਕਮੀ ਆ ਉਹ ਦੂਰ ਹੋ ਜਾਂਦੀ ਹੈਗੀ ਆ ਤੇ ਆਪਣੇ 'ਚ ਖੂਨ ਜਿਹੜਾ ਹੈਗਾ ਉਹ ਵਧਣਾ ਸਟਾਰਟ ਹੋ ਜਾਂਦਾ ਹੈ। ਤੇ ਇਮਿਊਨਿਟੀ, ਇਸ ਦੇ ਨਾਲ ਇਮਿਊਨਿਟੀ ਆਪਣੀ ਜਿਹੜੀ ਹੈਗੀ ਆ, ਸ਼ੂਗਰ ਲੈਵਲ ਜਿਹੜਾ ਹੈਗਾ ਬਹੁਤ ਵਧੀਆ ਰਹਿੰਦਾ ਹੈਗਾ। ਕਿਉਂਕਿ ਜਦੋਂ ਹੁਣ ਆਪਾਂ ਖੰਡ ਖਾਂਦੇ ਹਾਂ ਤੇ ਖੰਡ ਦੇਖੋ ਜਿਹੜੀ ਉਹ ਆ ਰਹੀ ਹੈਗੀ ਆ, ਅੱਜ ਕੱਲ੍ਹ ਗੰਨੇ ਦੀ ਖੰਡ ਨਹੀਂ ਆ ਰਹੀ ਹੈਗੀ, ਜਿਹੜੀ ਖੰਡ ਆ ਉਹ ਆ ਰਹੀ ਹੈਗੀ ਆ ਕਿ ਜਿਸ ਤਰ੍ਹਾਂ ਲਾ ਲਓ ਚੁਕੰਦਰ ਦੀ ਖੰਡ ਆ ਰਹੀ ਹੈ। ਤੇ ਚੁਕੰਦਰ ਦੀ ਜਿਹੜੀ ਖੰਡ ਆ ਉਸ ਦੇ ਵਿੱਚ ਮਿੱਠਾ ਵੀ ਬਹੁਤ ਜ਼ਿਆਦਾ ਹੁੰਦਾ ਆ, ਹੈ ਨਾ, ਤੇ ਉਹ ਆਪਣੇ ਸਰੀਰ ਲਈ ਹਾਨੀਕਾਰਕ ਬਹੁਤ ਜ਼ਿਆਦਾ। ਲਾ ਲਓ ਆਪਾਂ ਇੱਕ ਵਾਰੀ ਚਾਹ ਪੀਂਦੇ ਹੈਗੇ ਆ, ਕੋਈ ਗੱਲ ਨਹੀਂ, ਬਟ ਜਿਹੜੀ 2-3 ਵਾਰੀ ਤੁਸੀਂ ਪੀਣੀ ਹੈਗੀ ਆ ਉਸ ਦੇ ਵਿੱਚ ਗੁੜ ਜ਼ਰੂਰ ਯੂਜ਼ ਕਰੋ। ਇਸ ਦੇ ਨਾਲ ਤੁਹਾਨੂੰ ਖਾਂਸੀ ਜ਼ੁਕਾਮ ਵੀ ਨਹੀਂ ਹੋਊਗਾ ਤੇ ਤੁਹਾਡੀਆਂ ਹੋਰ ਪ੍ਰੋਬਲਮਸ ਵੀ ਜਿਹੜੀਆਂ ਹੈਗੀਆਂ ਨੇ ਉਹ ਵੀ ਸਾਰੀਆਂ ਇਸ ਦੇ ਨਾਲ ਠੀਕ ਹੁੰਦੀਆਂ ਨੇ। ਠੀਕ ਆ ਜੀ।
ਸੈਕਿੰਡ ਹੈਗਾ, ਇਹ ਹੈਗਾ ਆ ਪਾਣੀ, ਅਜਵਾਇਨ ਦਾ ਪਾਣੀ ਹੈਗਾ ਆ, ਅਜਵਾਇਨ ਦਾ ਪਾਣੀ ਆ। ਦੇਖੋ, ਇਹ ਮੇਰੀ ਬੇਟੀ ਨੂੰ ਨਾ ਕਾਫੀ ਦਿਨਾਂ ਦਾ ਖਾਂਸੀ, ਜ਼ੁਕਾਮ, ਨਜ਼ਲਾ ਵਗੈਰਾ ਕਾਫੀ ਦਿਨਾਂ ਦਾ ਸੀਗਾ ਅਤੇ ਉਸਦਾ ਠੀਕ ਹੀ ਨਹੀਂ ਸੀ ਹੋ ਰਿਹਾ। ਮੈਡੀਸਨ ਵੀ ਆਪਾਂ ਕਾਫੀ ਲਿੱਤੀ, ਹਫਤਾ ਇੱਕ ਹੋ ਗਿਆ ਮੈਡੀਸਨ ਲੈਂਦਿਆਂ ਨੂੰ ਵੀ, ਅਤੇ ਬਟ ਮੈਂ ਇਹ ਕਿ ਮੈਡੀਸਨ ਤਾਂ ਮੈਂ ਉਸਨੂੰ 4 ਤੋਂ 5 ਦਿਨ ਖਵਾਈ ਅਤੇ ਉਹ ਠੀਕ ਨਹੀਂ ਹੋਈ ਹੈਗੀ। ਅਤੇ ਉਸਦਾ ਜ਼ੁਕਾਮ ਵੀ ਉਸਨੂੰ ਬਹੁਤ ਜ਼ਿਆਦਾ ਸੀਗਾ, ਬਹੁਤ ਤੰਗ ਕਰਦਾ ਸੀ ਕਿ ਖਾਂਸੀ ਇੰਨੀ ਜ਼ਿਆਦਾ ਪਰੇਸ਼ਾਨ ਕਰਦੀ ਪਈ ਸੀਗੀ, ਬਹੁਤ ਜ਼ਿਆਦਾ। ਮੈਂ ਜਿਹੜਾ ਅਜਵਾਇਨ, ਕਾਲੀਆਂ ਮਿਰਚਾਂ ਅਤੇ ਦੁੱਧ ਦੇ ਵਿੱਚ ਇਸ ਨੂੰ ਰਿੰਨ ਕੇ, ਬਿਲਕੁਲ ਚੰਗੀ ਤਰ੍ਹਾਂ ਰਿੰਨ ਕੇ, ਅਤੇ ਪਹਿਲਾਂ ਮੈਂ ਪਾਣੀ ਦੇ ਵਿੱਚ ਰਿੰਨਦੀ ਹੈਗੀ ਹਾਂ ਅਤੇ ਕਾਲੀਆਂ ਮਿਰਚਾਂ, ਅਦਰਕ ਅਤੇ ਅਜਵਾਇਨ ਨੂੰ ਚੰਗੀ ਤਰ੍ਹਾਂ ਰਿੰਨ ਕੇ ਪਾਣੀ ਦੇ ਵਿੱਚ, ਅਤੇ ਫਿਰ ਜੀ ਮੈਂ ਇਹਦਾ ਥੋੜ੍ਹਾ ਜਿਹਾ ਪਾਣੀ ਜਿਹੜਾ ਹੈਗਾ ਅਲੱਗ ਕੱਢ ਲੈਂਦੀ ਹੁੰਦੀ ਹਾਂ ਆਪਣੀ ਬੇਟੀ ਨੂੰ ਪਿਆਉਣ ਵਾਸਤੇ, ਅਤੇ ਫਿਰ ਮੈਂ ਉਸਦੇ ਵਿੱਚ ਦੁੱਧ ਜਿਹੜਾ ਹੈਗਾ ਦੁੱਧ ਪਾ ਦਿੰਦੀ ਹੁੰਦੀ ਹਾਂ। ਅਤੇ ਮਿੱਠਾ ਮੈਂ ਬਿਲਕੁਲ ਯੂਜ਼ ਨਹੀਂ ਕਰਦੀ ਹੈਗੀ ਕੋਈ ਵੀ ਮਿੱਠਾ, ਜਿਸ ਤਰ੍ਹਾਂ ਲਾ ਲਓ ਕਿ ਗੁੜ ਹੈਗਾ, ਗੁੜ ਵੀ ਨਹੀਂ ਮੈਂ ਯੂਜ਼ ਕਰਦੀ ਹੈਗੀ ਵਿੱਚ, ਅਤੇ ਨਾ ਹੀ ਮੈਂ ਖੰਡ ਯੂਜ਼ ਕਰਦੀ ਹੈਗੀ ਹਾਂ। ਹੁਣ ਮੈਨੂੰ 5-6 ਦਿਨ ਹੋ ਗਏ ਲਗਾਤਾਰ ਇਸ ਨੂੰ ਪਿਆਉਂਦੀ ਨੂੰ, ਅਤੇ ਖਾਂਸੀ ਤਾਂ ਬਿਲਕੁਲ ਇਸ ਦੀ ਚਲੇ ਗਈ ਆ, ਅਤੇ ਜ਼ੁਕਾਮ ਥੋੜ੍ਹਾ ਹੈਗਾ ਆ, ਕਿਉਂਕਿ ਜ਼ੁਕਾਮ ਬਿਲਕੁਲ ਹੁਣ ਰੇਸ਼ਾ ਵਗੈਰਾ ਜਿਹੜਾ ਹੈਗਾ ਇਸ ਦੀ ਛਾਤੀ ਬਿਲਕੁਲ ਜੰਮ ਗਈ ਸੀ, ਅਤੇ ਉਸ ਤੋਂ ਵੀ ਇਹਨੂੰ ਆਰਾਮ ਮਿਲ ਗਿਆ ਹੈਗਾ। ਖਾਂਸੀ ਵਗੈਰਾ ਜਿਹੜੀ ਬਿਲਕੁਲ ਨਹੀਂ ਹੈਗੀ ਅਤੇ ਜ਼ੁਕਾਮ ਵੀ ਨਹੀਂ ਹੈਗਾ। ਅਤੇ ਬਟ ਇੰਨਾ ਕਿ ਇਹਦੀ ਨੋਜ਼ ਥੋੜ੍ਹੀ ਜਿਹੀ ਪੱਕ ਗਈ ਹੈ, ਅਤੇ ਉਸ ਦਾ ਕਰਕੇ ਕਿ ਥੋੜ੍ਹਾ ਇਸ ਨੂੰ ਲੱਗਦਾ ਕਿ ਸ਼ਾਇਦ ਮੈਨੂੰ ਨਜ਼ਲਾ ਹੈਗਾ ਅਜੇ ਵੀ, ਅਤੇ ਛਿੱਕਾਂ ਵਗੈਰਾ ਇਸ ਨੂੰ ਬਿਲਕੁਲ ਨਹੀਂ ਆਉਂਦੀਆਂ ਹੈਗੀਆਂ। ਅਤੇ ਇਹ ਜਿਹੜਾ ਨਾ ਇਹ ਤੁਸੀਂ ਕਾੜਾ ਜਿਹੜਾ ਹੈਗਾ ਇਹ ਡੇਲੀ ਆਪਣੇ ਬੱਚਿਆਂ ਨੂੰ ਦਿਆ ਕਰੋ, ਭਾਵੇਂ ਘੁੱਟਾਂ ਦੋ ਘੁੱਟਾਂ ਆਪ ਵੀ ਪੀ ਲਿਆ ਕਰੋ ਅਤੇ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਦਿਆ ਕਰੋ, ਕਿਉਂਕਿ ਇਸ ਦੇ ਨਾਲ ਤੁਸੀਂ ਠੰਡ ਦੇ ਵਿੱਚ ਬਹੁਤ ਜ਼ਿਆਦਾ ਤੰਦਰੁਸਤ ਰਹੋਗੇ। ਆਹ ਦੇਖੋ ਜੀ, ਹੈ ਨਾ, ਮੈਂ ਆਪਣੀ ਬੇਟੀ ਦਾ ਜਿਹੜਾ ਦੁੱਧ ਬਣਾਉਂਦੀ ਹੈਗੀ ਆ, ਉਸ ਦੇ ਵਿੱਚ ਵੀ ਮੈਂ ਇਹ ਦੁੱਧ ਦਾ ਤੁਹਾਨੂੰ ਕਲਰ ਤੋਂ ਪਤਾ ਲੱਗਦਾ ਹੋਣਾ, ਵਾਈਟ ਕਲਰ ਨਹੀਂ ਹੈਗਾ ਇਸ ਦਾ, ਥੋੜ੍ਹਾ ਜਿਹਾ ਬਦਾਮੀ ਜਿਹਾ ਕਲਰ ਹੈਗਾ ਆ। ਇਸ ਦੇ ਵਿੱਚ ਮੈਂ ਖਸਖਾਸ ਰਿੰਨ੍ਹਦੀ ਹੈਗੀ ਆ, ਅਤੇ ਖਸਖਾਸ ਜਿਹੜੀ ਆਪਾਂ ਇਸ ਨੂੰ ਕਹਿ ਦਿੰਦੇ ਖਸਖਾਸ ਰਿੰਨ੍ਹਦੀ ਹੈਗੀ ਆ, ਅਤੇ ਕਾਲੀਆਂ ਮਿਰਚਾਂ ਅਤੇ ਅਜਵਾਇਨ ਜਿਹੜੀ ਹੈਗੀ ਆ ਚੰਗੀ ਤਰ੍ਹਾਂ ਰਿੰਨ ਕੇ ਉਹਨਾਂ ਨੂੰ, ਅਤੇ ਫਿਰ ਮੈਂ ਜਿਹੜਾ ਹੈਗਾ ਦੁੱਧ ਨੂੰ ਉਬਾਲਾ ਕਾਫੀ ਦੇਰ ਦਵਾਉਂਦੀ ਰਹਿੰਦੀ ਹੈਗੀ ਆ, ਅਤੇ ਫਿਰ ਮੈਂ ਆਪਣੀ ਬੇਟੀ ਨੂੰ ਜਿਹੜਾ ਪਿਆਉਂਦੀ ਹੈਗੀ ਆ। ਇਸ ਦੇ ਨਾਲ ਇਸ ਦੀ ਕੀ ਬਹੁਤ ਵਧੀਆ ਰਹਿੰਦੀ ਹੈਗੀ ਆ ਇਹ, ਅਤੇ ਬਿਲਕੁਲ ਨਜ਼ਲਾ ਜ਼ੁਕਾਮ ਜਿਹੜਾ ਹੈਗਾ ਠੰਡ ਤੋਂ ਬਚਣ ਦਾ ਇਹ ਆਰਾਮਦਾਇਕ ਜਿਹੜਾ ਹੈਗਾ ਆ, ਰਾਮ ਬਾਗ ਜਿਹੜਾ ਇਲਾਜ ਕਹਿੰਦੇ ਆ ਨਾ, ਉਹ ਵਾਲਾ ਆ। ਆਪਾਂ ਕਹਿੰਦੇ ਹਾਂ ਕਿ ਆਪਾਂ ਨੂੰ ਜਿਹੜੀਆਂ ਦੇਸੀ ਚੀਜ਼ਾਂ ਹੁੰਦੀਆਂ ਨੇ ਨਾ, ਉਹ ਵੀ ਆਰਾਮ ਨਹੀਂ ਕਰਦੀਆਂ ਹੈਗੀਆਂ। ਬਟ ਉਸ ਨੂੰ 1 ਜਾਂ 2 ਦਿਨ ਯੂਜ਼ ਕਰਨ ਨਾਲ ਨਹੀਂ ਆਪਾਂ ਨੂੰ ਆਰਾਮ ਮਿਲਣਾ ਹੈਗਾ। ਤੁਸੀਂ ਲਗਾਤਾਰ ਉਸ ਨੂੰ 7-8 ਦਿਨ ਯੂਜ਼ ਕਰੋ ਅਤੇ ਦੇਖਿਓ ਤੁਹਾਨੂੰ ਕਿੰਨਾ ਆਰਾਮ ਮਿਲਦਾ ਹੈਗਾ ਆ। ਅਤੇ ਤੁਹਾਨੂੰ ਦਵਾਈ ਵੀ ਕਿਤੇ ਤੁਸੀਂ ਲੈਣ ਜਾਂਦੇ ਹੈਗੇ ਆ ਨਾ, ਤੁਹਾਨੂੰ ਲੱਗਦਾ ਕਿ ਆਪਾਂ ਦਵਾਈਆਂ ਖਾਈ ਜਾਂਦੇ ਖਾਈ ਜਾਂਦੇ, ਆਪਾਂ ਨੂੰ ਆਰਾਮ ਨਹੀਂ ਮਿਲਦਾ ਹੈਗਾ। ਬਟ ਜੇ ਤੁਸੀਂ ਦਵਾਈ ਜਿਹੜੀ ਹੈਗੀ ਆ ਨਾ, ਉਸ ਨੂੰ ਵੀ ਦਵਾਈ ਦੇ ਨਾਲ ਨਾਲ ਇਹ ਵੀ ਆਪਣੇ ਇਲਾਜ ਕਰੋਗੇ, ਦੇਸੀ ਇਲਾਜ ਘਰ ਦੇ ਵੀ ਕਰੋਗੇ, ਤਾਂ ਤੁਹਾਡੀ ਸਿਹਤ ਜਿਹੜੀ ਹੈਗੀ ਆ ਦੁਬਾਰਾ ਬਿਮਾਰ ਨਹੀਂ ਤੁਸੀਂ ਹੋ ਸਕਦੇ। ਸਾਰੇ ਸਿਆਲ ਦੇ ਵਿੱਚ ਤੁਸੀਂ ਦੁਬਾਰਾ ਤੁਹਾਨੂੰ ਨਾ ਤਾਂ ਫੀਵਰ ਹੋ ਸਕਦਾ ਆ, ਮਤਲਬ ਬੁਖਾਰ, ਨਾ ਤੁਹਾਨੂੰ ਬੁਖਾਰ ਹੋਣਾ, ਨਾ ਤੁਹਾਨੂੰ ਖਾਂਸੀ, ਨਾ ਜ਼ੁਕਾਮ, ਕੁਛ ਨਹੀਂ ਹੋਊਗਾ। ਕਿਉਂਕਿ ਮੈਂ ਨਾ ਹਮੇਸ਼ਾ ਮੇਰੀ ਸ਼ੁਰੂ ਤੋਂ ਆਦਤ ਆ ਕਿ ਮੈਨੂੰ ਲਾ ਲਓ ਜਦੋਂ ਵੀ ਕੋਈ ਜ਼ੁਕਾਮ ਵਗੈਰਾ ਹੁੰਦਾ ਹੈ ਨਾ, ਮੈਂ ਕਦੇ ਵੀ ਜ਼ਿਆਦਾ ਮੈਡੀਸਨ ਨਹੀਂ ਲੈਂਦੀ ਹੈਗੀ, ਬਿਲਕੁਲ ਘੱਟ ਮੈਡੀਸਨ ਲੈਂਦੀ ਹੁੰਦੀ ਹੈ। ਵੈਸੇ ਵੀ ਮੇਰਾ ਨਾ ਮੈਡੀਸਨ ਜਿਹੜਾ ਨਾ ਮੈਂ ਬਹੁਤ ਘੱਟ ਲੈਂਦੀ ਹੈਗੀ ਆਪਣੀ ਲਾਈਫ ਦੇ ਵਿੱਚ, ਮੇਰਾ ਲੈਣ ਨੂੰ ਦਿਲ ਨਹੀਂ ਕਰਦਾ ਹੈਗਾ। ਅਤੇ ਲਾ ਲਓ ਜੇ ਮੈਨੂੰ ਜ਼ਿਆਦਾ ਹੀ ਫੀਵਰ ਵਗੈਰਾ ਹੈਗਾ ਨਾ, ਫਿਰ ਮੈਂ ਮੈਡੀਸਨ ਲੈਂਦੀ ਹੁੰਦੀ ਹਾਂ, ਵੈਸੇ ਮੈਂ ਮੈਡੀਸਨ ਨਹੀਂ ਲੈਂਦੀ ਹੈਗੀ। ਅਤੇ ਮੈਨੂੰ ਹੁੰਦਾ ਹੀ ਆ ਇਸ ਤਰ੍ਹਾਂ ਕਿ ਸਾਲ ਦੇ ਵਿੱਚ ਇੱਕ ਵਾਰੀ ਜ਼ਰੂਰ ਬੁਖਾਰ ਹੁੰਦਾ, ਅਤੇ ਉਹ ਬੁਖਾਰ ਜਿਹੜਾ 2-3 ਦਿਨ ਕਿ ਹਮੇਸ਼ਾ।